ਲਾ ਲਾ ਭੈਣ ਚੋਦ ਹਿੱਲਦਾ ਨਹੀਂ ਯਾਰ ਇਹਦਾ। ਇਹ ਭੈਣ ਚੋਦ ਬਾਈ ਛੇ ਮਹੀਨੇ ਹੋ ਗਏ ਪੂਰੇ, ਛੇ ਤਾਂ ਹੋ ਗਏ ਹੋਣਗੇ ਨਾ।
ਹੋਰ ਹੂੰ
ਭੈਣ ਚੋਦ ਵੀ ਕਮਾਲ ਹੋ ਗਈ, ਸਾਲਾ ਸਟਾਰਟ ਹੀ ਨਹੀਂ ਹੋ ਰਿਹਾ ਹੈ ਝੋਟਾ। ਉਹ ਵਾਹਿਗੁਰੂ ਸੱਚੇ ਪਾਤਸ਼ਾਹ।
ਆ ਗਿਆ
ਲਾ ਵੀ ਵੜ ਗਿਆ ਕੰਮ।
ਵੜ ਗਈ ਗੱਲ ਚਾਚਾ।
ਹਾਂ ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਕਿੱਦਾਂ, ਠੀਕ ਹੋ ਜੀ? ਤੇ ਇਹ ਆਪਣੇ ਨਾਲ ਹੈ ਆਪਣਾ ਭਤੀਜ, ਤੇ ਅੱਜ ਆਪਾਂ ਕੱਢਿਆ ਜੀ ਬੁਲਟ ਘਰੋਂ ਕੱਢ ਕੇ ਲਿਆਂਦਾ ਇੱਧਰ ਬਾਹਰ ਖੁੱਲੇ 'ਚ, ਕਿਉਂਕਿ ਸਾਨੂੰ ਪਤਾ ਸੀ ਵੀ ਇਹ ਮਗਜ ਖਪਾਈ ਬੜੀ ਕਰਾਏਗਾ। ਛੇ ਮਹੀਨੇ ਹੋ ਗਏ ਹਨ ਬੁਲਟ ਖੜੇ ਨੂੰ, ਚਲਾਇਆ ਨਹੀਂ ਸੀ ਕਿਉਂਕਿ ਦੂਜੇ ਮੋਟਰਸਾਈਕਲ ਹੋਰ ਨੇ, ਉਹ ਹੀ ਲਈ ਫਿਰੇ, ਇਹਨੂੰ ਕੱਢਿਆ ਕੋਈ ਨਹੀਂ ਬਾਹਰ। ਤੇ ਹੁਣ ਵੇਖਦੇ ਆਂ ਵੀ ਸਟਾਰਟ ਹੁੰਦਾ ਕਿ ਨਹੀਂ। ਹਾਂ ਵੀ ਕਿਵੇਂ ਲੱਗਦਾ, ਸਟਾਰਟ ਹੋ ਜਾਊਗਾ?
ਦੇਖਦੇ ਆ ਚਾਚਾ, ਬੱਖੀਆਂ ਭਰ ਗਈਆਂ ਕਿਰਾ ਤਾਂ ਮੁਸ਼ਕਲ ਲੱਗਦਾ ਹੈ।
ਹੈਂ, ਘਰੋਂ ਵੀ ਰੇੜ ਕੇ ਲਿਆਂਦਾ ਨਾ।
ਹੋਰ ਰੇੜ ਕੇ ਲਿਆਂਦਾ।
ਲੈ ਬਾਈ ਜੀ ਸਾਡੇ ਨਾਲ ਬਣ ਕੇ ਰਿਹਾ ਜੇ, ਵੀ ਵੇਖਦੇ ਆ ਹੁਣ ਵੀ ਇੰਨੇ ਚਿਰ ਦਾ ਖੜਾ ਵੀ ਮੋਟਰਸਾਈਕਲ ਸਟਾਰਟ ਹੁੰਦਾ ਕਿ ਨਹੀਂ। ਪੂਰੇ ਛੇ ਮਹੀਨੇ ਹੋ ਗਏ ਬਾਈ, ਕਿਤੇ ਐ ਹੋਏ ਵੀ ਅਗਲਾ ਕਹਿ ਦਿੰਦਾ ਉਹੀ ਝੂਠ ਮਾਰਦੇ ਨੇ। ਅੰਦਰ ਲਾਤਾ ਸੀ, ਮੁੜ ਕੇ ਬਾਅਦ ਚ ਬਾਹਰ ਹੀ ਨਹੀਂ ਕੱਢਿਆ ਇਹਨੂੰ। ਤੇ ਹੁਣ ਦੇਖਦੇ ਆ ਵੀ ਸਟਾਰਟ ਹੁੰਦਾ ਵੀ ਹੈ ਕਿ ਨਹੀਂ ਹੁੰਦਾ, ਵੇਖਦੇ ਆ ਕੋਸ਼ਿਸ਼ ਕਰਕੇ। ਤੇ ਸਾਡੇ ਨਾਲ ਬਣ ਕੇ ਰਿਹਾ ਜੇ। ਕਰੀਏ ਸਟਾਰਟ ਫਿਰ?
ਚੱਲ ਚਾਚਾ ਕਰੀ।
ਚੱਲ ਵੀ ਪਹਿਲਾਂ ਤੇਲ ਤੂਲ ਤੇ ਵੇਖ ਲਈਏ।
ਦੇਖ ਲੈ ਚਾਚਾ।
ਹੈਂ,
ਹੋਰ
ਤੇਲ ਤਾਂ ਲੱਗਦਾ ਹੈਗਾ ਖੜਕਦਾ ਹੈ ਨਾ।
ਹਾਂ ਬਾਬਾ ਹੈ। ਹਾਂ ਉਹ ਆਇਆ ਸੀ।
ਪਵਾਇਆ ਵੀ ਸੀ ਜਦੋਂ ਖਿਲਾ ਰਿਹਾ ਸੀ ਪਹਿਲਾਂ।
ਹਾਂ ਪਵਾ ਕੇ ਖੜਾ ਹੈ।
ਅੱਛਾ ਲੈ ਸੋਚ ਜਾ ਵੀ ਨਹੀਂ ਇਹਦਾ ਲੱਗਦਾ। ਲੈ ਵੀ ਵੇਖਦੇ ਆ। ਲੈ ਵੀ ਮਿੱਤਰਾ, ਇਹਦੇ ਬੋਲਦਾ ਵੀ ਨਹੀਂ ਪਿਆ ਹੈ।
ਬੋਲਦਾ
ਬੋਲੇਗਾ ਕਿ ਨਾ?
ਮੁਸ਼ਕਲ ਹੈ ਚਾਚਾ, ਖੜੇ ਨੂੰ ਖਾਸਾ ਟਾਈਮ ਹੋ ਗਿਆ।
ਹੈ ਕਰ ਜਾ ਹਜੇ ਕਿੱਕਾਂ ਦਾ ਮਾਰ ਦਈਏ, ਪਹਿਲੀ ਰੌਲਾ ਪਾ ਦੇਈ। ਤੇਲ ਤੂਲ ਵੀ ਵੇਖ ਲੈ ਖੁੱਲਿਆ, ਤੇਲ ਤਾਂ ਖੁੱਲਿਆ ਯਾਰ। ਹੁਣ ਦੇਖਾ ਹੋਰ ਝੱਟ ਲਾ ਕੇ।
ਦੇਖ ਲੈ
ਜੋ ਤਾਂ ਬੋਲਿਆ ਵੀ ਨਹੀਂ ਸਾਲਾ ਹੈ, ਕਮਾਲ ਹੋ ਗਈ ਹੈ। ਹੈਂ ਸੁੱਚ ਵੀ ਲੱਗਾ। ਲੈ ਬਾਈ ਜੀ ਚੌਦਾਂ ਮਾਡਲ ਹੈ, ਮੋਟਰਸਾਈਕਲ ਕੋਈ ਬਾਹਲਾ ਪੁਰਾਣਾ ਵੀ ਕੋਈ ਨਹੀਂ, ਪਰ ਛੇ ਮਹੀਨੇ ਹੋ ਗਏ ਸਾਲੇ ਨੂੰ ਖੜੇ ਨੂੰ। ਇਹ ਤਾਂ ਜਮਾਂ ਗੁਰਪ੍ਰੀਤ ਦਾ ਬੋਲਦਾ ਵੀ ਨਹੀਂ। ਵੇਖਾ ਫਿਰ ਮਾਰ ਕੇ ਮਾੜਾ ਮੋਟਾ ਲਾ ਲੂਏ।
ਦੇਖ ਲੋ ਜੀ।
ਮੇਰੀ ਤਾਂ ਲੱਤ ਰਹਿ ਗਈ ਯਾਰ।
ਇਹ ਤਾਂ ਸਾਹ ਚਾੜਤਾ, ਇਹ ਤਾਂ ਬੋਲਿਆ ਵੀ ਨਹੀਂ।
ਹੋਰ ਚਾਚਾ।
ਕਮਾਲ ਆ, ਤੇਲ ਵੀ ਹੈਗਾ ਹੈ। ਜੋ ਛੇ ਮਹੀਨਿਆਂ ਬਾਅਦ ਮਸ਼ੀਨਰੀ ਵੀ ਕੀ ਕਰੇ ਕਿ ਨਹੀਂ, ਜਾਮ ਹੋ ਗਿਆ ਇੰਜਣ। ਉਹ ਨਾ ਗੱਲ ਹੋ ਜੇ ਕਿਤੇ ਮਿਸਤਰੀ ਕੋਲ ਜਾਣਾ ਪੈ ਜੇ।
ਹਾਂ, ਵੇਖ ਲਿਆ ਚਾਚਾ, ਮੈਂ ਵੇਖ।
ਕਿ ਵੇਖੀ ਇੱਕ ਰਾ ਝੱਟ ਐ। ਚੱਲ ਤੂੰ ਵੇਖ ਹੁਣ ਚੜ। ਹੋਰ ਮੇਰੀ ਤਾਂ ਲੱਤ ਥੱਕ ਗਈ। ਵੇਖ ਝੱਟ, ਇਹ ਖਿੱਚ ਕੇ ਮਾਰੀ ਪੂਰੀ, ਇਹ ਖਿੱਚ ਕੇ। ਉਹ ਤੇਰਾ ਭਲਾ ਜੇ, ਕਿੱਕ ਵੀ ਟਾਈਟ ਹੋ ਗਈ ਨਾ ਖੜੇ ਦੀ ਹਨਾ।
ਟਾਇਟ ਹੋ ਗਿਆ ਤਾਂ। ਹੂੰ।
ਮੜਾ ਮਾਰ ਖਿੱਚ ਕੇ। ਇਹ ਹਾਂ ਹਾਂ ਵੱਜ ਗਈ, ਵੱਜ ਗਈ, ਵੱਜ ਗਈ।
ਨਾ ਚਾਚਾ,
ਮੁੰਡੇ ਕੋਲ ਤਾਂ ਦੇਖ ਲੈ, ਵੇਖਣ ਵਾਲੇ ਨੂੰ ਲੱਗਦਾ ਵੀ ਸੌਖਾ ਹੀ ਕੰਮ ਹੈ, ਮੈਂ ਹੀ ਮਾਰੀ ਗਿਆ ਹੈ।
ਨਾ ਵੱਜਦੀ ਕੋਨੀ ਨਾ, ਧੱਕਾ ਲਾ ਕੇ ਦੇਖ ਲੈਨੇ।
ਖੜ ਜਾ ਹਜੇ ਇੱਕ ਨਾ ਦੇਖ ਲਈਏ ਝੱਟ, ਫਿਰ ਕੀ ਕੀ ਪਤਾ ਲੱਗਦਾ ਹੋ ਹੀ ਜਾਏ ਹੈ।
ਲੈ ਤੂੰ ਵੀ ਵੇਖ ਚਾਚਾ, ਤੂੰ ਵੀ ਵੇਖ।
ਭੈਣ ਚੋ ਕਮਾਲ ਹੋ ਗਈ, ਚਾਚੇ ਹੀ ਵੇਖੇ ਹੈ, ਚਾਚੇ ਹੀ ਤਾਂ ਲੱਤ ਰਹਿ ਗਈ
ਮੇਰੇ ਤਾਂ ਆਪੋ ਬੱਖੀਆਂ ਭਰ ਗਈਆਂ, ਮੇਰੇ ਤਾਂ ਆਪੋ ਬੱਖੀਆਂ ਭਰ ਗਈਆਂ।
ਹੈ। ਭੈਣ ਚੋ ਕਮਾਲ ਹੋ ਗਈ ਬਾਈ, ਛੇ ਮਹੀਨੇ ਹੋ ਗਏ ਪੂਰੇ, ਛੇ ਤਾਂ ਹੋ ਗਏ ਹੋਣਗੇ ਨਾ।
ਹੋਰ। ਹੂੰ।
ਭੈਣ ਚੋਦ ਵੀ ਕਮਾਲ ਹੋ ਗਈ, ਸਾਲਾ ਸਟਾਰਟ ਹੀ ਨਹੀਂ ਹੋ ਰਿਹਾ ਹੈ ਝੋਟਾ। ਭੈਣ ਚੋਦ ਇਹਦੇ ਨਾਲ ਤੇ ਕੱਢ ਲਈਦੇ ਆਪਾਂ, ਵਧੀਆ ਰਹਿੰਦੇ ਯਾਰ, ਐਵੇਂ ਖੜਾਈ ਰੱਖਿਆ।
ਹੋਰ
ਤੂੰ ਪਤੰਦਰਾ ਲੈ ਲੂ ਜਾਂਦਾ, ਤੂੰ ਵੀ ਨਹੀਂ ਕਦੀ ਲੈ ਕੇ ਗਿਆ।
ਉਹ ਟਾਈਮ ਹੀ ਨਹੀਂ ਲੱਗਾ ਚਾਚਾ, ਤੈਨੂੰ ਪਤਾ ਹੈ।
ਆਹੋ ਪਤਾ ਸਾਲਾ ਵੀ ਭਾਰਾ ਮੋਟਰਸਾਈਕਲ ਆ, ਖਿੱਚਣਾ ਕਿਹੜਾ ਚਲਾਣਾ ਕਿਹੜਾ ਸੌਖਾ।
ਹੋਰ।
ਮੈਨੂੰ ਲੱਗਦਾ ਸਪਲੈਂਡਰ ਸਪਲੂੰਡਰ ਹੀ ਲਈ ਫਿਰੇ ਜੇ।
ਹਾਂ।
ਚੱਲ ਬਾਈ ਦੇਖਦੇ ਆ ਫਿਰ ਲਾ ਕੇ ਇੱਕ ਝੱਟ। ਲੈ ਵੀ ਐਤਕਾਂ ਨਾ ਪੂਰਾ ਗੁੱਸੇ ਨਾਲ ਮਾਰਾਂਗੇ ਕਿੱਕਾ, ਦੇਖਦੇ ਆ।
ਹੂੰ।
ਤੇਰੇ ਕੋਲ ਤਾਂ ਭੈਣ ਚੋ ਇਹਦੀ ਕਿੱਕ ਵੀ ਨਹੀਂ ਵੱਜੀ ਐ, ਬੜਾ ਜਾਮ ਹੋਇਆ ਬਈ ਹੈ। ਕਮਾਲ ਹੋ ਗਈ, ਦੇਖਦੇ ਆ। ਸਾਲਾ ਸੁੱਚ ਵੀ ਲੱਗਾ ਏ ਇਹਦਾ, ਸੁੱਚ ਜਿਹਾ ਵੀ ਅੱਧ ਜੇ ਚ ਲੱਗਦਾ। ਹਾਂ ਸੁੱਚ ਤਾਂ ਲੱਗ ਗਿਆ ਨਾ ਇਹ। ਹਾਂ ਠੀਕ ਹੈ, ਲੈ ਵੀ ਦੇਖਦੇ ਆ ਫਿਰ। ਵਾਹਿਗੁਰੂ, ਲੱਗਦਾ ਤੈਨੂੰ ਚਾਂਸ ਲੱਗਦੇ ਨੇ? ਇਹਦਾ ਸਾਲਾ ਬੋਲਿਆ ਵੀ ਨਹੀਂ ਜਮਾਂ ਹੈ।
ਨਾ।
ਕਮਾਲ ਹੋ ਗਈ ਸਾਲੀ ਮੇਰੇ ਸਾਲੇ ਦੀ। ਬਾਈ ਚਲਾਣਾ ਹੀ ਸੌਖਾ ਹੈ, ਜਦੋਂ ਕਿਤੇ ਇਸ ਤਰ੍ਹਾਂ ਆਕੜ ਜੇ ਨਾ ਝੋਟੇ ਵਾਂਗੂ, ਫਿਰ ਇਹਨੂੰ ਸਟਾਰਟ ਕਰਨਾ ਵੀ ਬੜਾ ਔਖਾ ਹੈ ਕਿ ਨਹੀਂ?
ਹੋਰ।
ਮੈਨੂੰ ਲੱਗਦਾ ਸਾਲਾ ਮਿਸਤਰੀ ਵੀ ਲਿਆਉਣਾ ਪਏ ਜਾਂ ਮਿਸਤਰੀ ਕੋਲ ਜਾਣਾ ਪੈ ਜੇ, ਕਿ ਹੋ ਜਾਊਗਾ ਹੈ ਉਮੀਦ?
ਹੂੰ। ਹੋ ਜੂਗਾ, ਮੈਂ ਕਹਿੰਦਾ ਧੱਕਾ ਲਾ ਕੇ ਦੇਖ ਲਈ ਇੱਕ ਵਾਰ।
ਹਜੇ ਧੱਕਾ ਖੜ ਜਾ, ਪਹਿਲਾਂ ਦੇਖ ਲਈ ਕਿ ਤੂੰ ਹੈ ਵੀ ਕੱਲਾ, ਧੱਕਾ ਵੀ ਨਹੀਂ ਲੱਗਣਾ।
ਹੂੰ।
ਹੋਰ ਇੱਕ ਵਾਰੀ ਦੇਖਦੇ ਆ। ਇਹ ਇੱਕ ਝੱਟ ਹੋਰ ਲਾਵਾਂ,
ਲਾ ਲੈ।
ਜਦੋਂ ਤਾਂ ਮੇਰੀ ਵੀ ਲੱਤ ਰਹਿ ਗਈ ਯਾਰ। ਸੁੱਚ ਸੱਚ ਵੀ ਲੱਗਾ ਏ, ਸੁੱਚ ਤਾਂ ਲੱਗਾ ਹੋਇਆ ਨਾ, ਇੱਥੇ ਬੰਦ ਜਾ ਹੁੰਦਾ।
ਹਾਂ, ਇੱਥੇ ਹੀ ਹੁੰਦਾ।
ਆਏ ਹਾਏ, ਭੈਣ ਚੋ ਇਹਦੇ ਨਾਲ ਤਾਂ ਤਾਂ ਹੀ ਨਹੀਂ, ਛੋਟਾ ਮੋਟਰਸਾਈਕਲ ਹੀ ਠੀਕ ਹੈ। ਲੈ ਵੀ ਮਿੱਤਰਾ ਤੇਰੀ ਗੱਲ ਸਹੀ ਹੈ। ਹੁਣ ਐਂ ਕਰ, ਧੱਕਾ ਲਾ ਇੱਕ ਵਾਰੀ, ਧੱਕਾ ਲਾ ਕੇ ਦੇਖਦੇ ਆ ਜੇ ਹੋ ਗਿਆ ਤਾਂ।
ਹੂੰ। ਧੱਕਾ ਲਾ ਕੇ ਚੱਲ।
ਹੋਰ ਐ ਨੂੰ ਲਾਏਗਾ?
ਹਾਂ, ਇਹਨੂੰ
ਚੱਲ ਖੜ ਜਾ, ਮੈਨੂੰ ਗੇਅਰ ਜਿਹਾ ਪਾ ਲੈਣ ਦੇ।
ਪਾਲ।
ਚੱਲ ਲਾ ਲਾ। ਭੈਣ ਚੋਦ ਹਿੱਲਦਾ ਨਹੀਂ ਯਾਰ ਇਹ।
ਨਾ।
ਭੈਣ ਚੋਦ ਲਾਈਫ ਮੋੜਾ ਇਹਨੂੰ।
ਹਾਂ, ਮੋੜ ਲੈ ਇੱਥੇ।
ਆ ਗੱਲ ਜਗ੍ਹਾ ਵੀ ਨਹੀਂ ਖਰਾਬ ਹੋਇਆ ਵੀ ਹੈ। ਲਾ ਲਾ। ਇਹ ਹਿੱਲਦਾ ਨਹੀਂ ਇਹਦਾ, ਇੱਕ ਤਾਂ ਬੰਦਾ ਸੱਦੀਏ ਹੋਰ।
ਤੇਰੀ ਭੈਣ ਨੂੰ ਕੰਮ ਤਾਂ ਖਰਾਬ ਹੈ, ਬਸ ਹੋ ਗਈ।
ਬੱਸ ਕਰਾਤੀ ਚਾਚਾ। ਬੱਸ ਕਰਾਤੀ। ਹੋਰ
ਲਾ ਬਾਈ ਜੀ, ਹੁਣ ਤਾਂ ਧੱਕਾ ਵੀ ਲਾ ਕੇ ਵੇਖ ਲਿਆ, ਹੁਣ ਕਿਵੇਂ ਕੀ ਕਰੀਏ? ਬੜਾ ਜੱਬ ਛਿੜਿਆ ਹੈ। ਇਹ ਸਾਲੇ ਨੂੰ ਤਾਂ ਚਲਾਉਂਦਾ ਹੀ ਰਵੇ, ਖੜਾ ਨਾ ਕਰੇ ਇਹਨੂੰ।
ਹੋਰ
ਹੋਰ ਪੰਗਾ ਉਦੋਂ ਦਾ ਕਿਸੇ ਪਾਸੇ ਲੈ ਕੇ ਵੀ ਨਹੀਂ ਗਏ, ਇਹ ਸਾਲਾ ਜਾਮ ਹੋ ਗਿਆ। ਮੈਨੂੰ ਐ ਲੱਗਦਾ ਸਾਲਾ ਕਿਤੇ ਮਿਸਤਰੀ ਨਾਲ ਲਿਆਉਣਾ ਪਵੇ। ਇੱਕ ਵਾਰੀ ਦੇਖਾਂ ਫਿਰ ਧੱਕਾ ਤੁੱਕਾ ਜਿਹਾ ਲੱਗਾ ਆ ਨਾ।
ਦੇਖ ਲੈ। ਹੂੰ।
ਲੈ ਵੀ ਦੇਖਦੇ ਆ। ਵਾਹਿਗੁਰੂ ਸੱਚੇ ਪਾਤਸ਼ਾਹ। ਲੈ ਆਹ ਵਾਰ ਦੇਖਦੇ ਆ ਸਟਾਰਟ ਕਰਕੇ, ਜੇ ਹੋ ਗਿਆ ਨਹੀਂ ਤਾਂ ਸਾਲੇ ਨੂੰ ਫਿਰ ਘਰੇ ਲਾ ਦਾਂਗੇ, ਫਿਰ ਸਵੇਰੇ ਲੈ ਜਾਂਗੇ।
ਹਾਂ।
ਅੱਜ ਤਾਂ ਹੈ ਵੀ ਲੋਹੜੀ ਐ।
ਹੋਰ ਕੱਲ ਨੂੰ ਆ ਜੂ ਮਿਸਤਰੀ।
ਹੋਰ ਮੈਂ ਤਾਂ ਇਹ ਗੇੜੀ ਗੁੜੀ ਲਾ ਕੇ ਆਵਾਂਗੇ ਬਾਜ਼ਾਰ ਬਜੂਰ ਚ।
ਹੂੰ।
ਕਿਹੜੀ ਗੇੜੀ ਲਵਾਈ ਭੈਣ ਚੋ, ਸੌ ਸਾਈ ਕਰਤਾ। ਲੈ ਮੇਰੀ ਗੱਲ ਸੁਣ ਲੈ, ਮੈਂ ਵੀ ਆਹ ਵਾਰ ਹੀ ਵੇਖਣਾ, ਜੇ ਹੋ ਗਿਆ ਹੋ ਗਿਆ, ਨਹੀਂ ਤਾਂ ਉਦੋਂ ਬਾਅਦ ਅੰਦਰ ਲਾ ਦਾਂਗੇ।
ਹਾਂ, ਅੰਦਰ ਲਾ ਦਾਂਗੇ।
ਕੱਲ ਨੂੰ ਦਿਖਾਵਾਂਗੇ ਮਿਸਤਰੀ ਨੂੰ। ਹੈ ਲੈ ਕਰ ਰੱਬ ਨੂੰ ਯਾਦ ਜੂਦ, ਧੱਕਾ ਤੁੱਕਾ ਜਿਹਾ ਲਾਇਆ, ਕੀ ਪਤਾ ਹੋ ਹੀ ਜਾਏ ਸਟਾਰਟ।
ਹੂੰ। ਵਾਹ ਸੱਚੇ ਪਾਤਸ਼ਾਹ। ਹੂੰ।
ਇਹ ਵਾਹਿਗੁਰੂ ਸੱਚੇ ਪਾਤਸ਼ਾਹ।
ਵਾਹ। ਆ ਗਿਆ ਚਾਚਾ, ਬਣ ਗਈ ਗੱਲ।
ਲੈ ਵੀ ਵੜ ਗਿਆ ਕੰਮ।
ਬਣ ਗਈ ਗੱਲ ਚਾਚਾ।
ਐ ਤੇ ਕਮਾਲ ਹੋ ਗਈ, ਹੋ ਗਿਆ ਸਟਾਰਟ ਨਾ।
ਹੋ ਗਿਆ, ਹੋ ਗਿਆ।
ਲੈ ਵੀ ਮਿੱਤਰ, ਹੋ ਗਿਆ ਸਟਾਰਟ।
ਮਿਹਨਤ ਵੀ ਬਹੁਤ ਹੋਈ ਹੈ ਚਾਚਾ, ਮਿਹਨਤ ਵੀ ਥੋੜੀ ਜਿਹੀ ਹੋਈ ਹੈ।
ਹੈ ਆ ਬੜੀ ਮਿਹਨਤ ਬਲਾ, ਧੱਕਾ ਤੁੱਕਾ ਲਾਇਆ, ਸਾਲਾ ਚੜ ਗਿਆ ਦੇਖਦਾ ਨਾ।
ਹੋਰ ਚੜ ਗਿਆ, ਚੜ ਗਿਆ।
ਚਲੋ ਐ ਕਰ, ਬਹਿ ਗੇੜੀ ਗੁੜੀ ਤਾਂ ਲਾ ਕੇ ਆਈਏ ਤੇ ਕਰਦੀ ਜੇ ਗਰਮ ਗੁਰਮ।
ਚੱਲ ਚਾਚਾ। ਹੈਂ, ਚੱਲ ਹੋ ਗਿਆ, ਚੱਲ ਚੱਲੀਏ।
ਲੈ ਵੀ ਮਿੱਤਰੋ, ਕੀਤਾ ਤਾਂ ਬੜਾ ਔਖਾ ਹੈ ਬਈ। ਮੇਰੀ ਸੁਣ ਲਓ ਗੱਲ ਬਈ, ਜੇ ਤੁਸੀਂ ਵੀ ਬੁਲਟ ਬਾਲਟ ਰੱਖਿਆ ਨਾ ਬਈ, ਚਲਾਉਂਦੇ ਚਲਾਉਂਦੇ ਰਿਹਾ ਕਰੋ, ਰੋਕ ਨਾ ਲਿਆ ਜੇ। ਆ ਵੇਖੋ, ਪੂਰੇ ਛੇ ਮਹੀਨਿਆਂ ਬਾਅਦ ਸਟਾਰਟ ਕੀਤਾ, ਬੜਾ ਔਖਾ ਸਟਾਰਟ ਕੀਤਾ। ਬਸ ਬਸ ਹੋ ਗਈ ਆ ਨਾ, ਕੰਨਾਂ ਨੂੰ ਹੱਥ ਲਵਾ ਤੇ।
ਹੋਰ ਚਾਚਾ।
ਐ ਕਰ, ਹੁਣ ਗੇੜਾ ਦੇ ਕੇ ਆਈਏ ਨਾ।
ਹਾਂ, ਚੱਲ।
ਲੈ ਹੋਰ ਭੈਣ ਚੋਦ, ਬੜੇ ਚਿਰ ਬਾਅਦ ਚਲਾਇਆ ਬਾਈ। ਜਿਹੜਾ ਸੜਕ ਬੰਦ ਹੈ, ਐ ਸੁਨਿਆਰਾ ਲਿਆ ਨਾ, ਉਮੀਦ ਜੀ ਰੱਖਦੀ।
ਹੋਰ।
ਲੈ ਵੀ ਭਤੀਜ, ਤੈਨੂੰ ਤਾਂ ਨਜ਼ਾਰਾ ਪੂਰਾ ਨਾ ਜਦੋਂ ਇੱਕ ਵਾਰੀ ਚੱਲ ਪਏ, ਭੈਣ ਚੋ ਝੋਟਾ ਹੋ ਜੇ ਸਟਾਰਟ।
ਹੋਰ।